ਆਹ ਵਾਲੀ ਆਵਾਜ਼ ਦੀ ਤੇ ਗੱਲ ਕਰਨੀ।
ਆਹ ਹੀ ਆਵਾਜ਼ ਦੀ ਗੱਲ ਕਰਦਾ ਸੀ। ਚਲੋ ਜੀ, ਕੱਲ ਆਏ ਸੀਗੇ ਇੱਥੇ ਆਪਾਂ, ਸਾਗ ਨਹੀਂ ਬਣ ਸਕਿਆ ਤੇ ਅੱਜ ਸਾਗ ਬਣਾਉਣ ਲਈ ਫਿਰ ਸਾਗ ਬਣਾਉਣ ਆਏ। ਅੱਜ ਅੱਗ ਫਿਰ ਬੁਝ ਗਈ, ਹੁਣੇ ਬਾਲੀ ਸੀ। ਤੇ ਜਿਹੜਾ ਆਪਾਂ ਸਾਗ ਕੱਲ ਚੀਰਿਆ ਹੋਇਆ ਸੀਗਾ, ਦੇਖੋ ਬਈ ਚੀਰ ਕੇ ਰੱਖਿਆ ਮੈਂ। ਬਾਕੀ ਸਾਗ ਕਿੱਥੇ ਆ?
ਮੁਸਕਾਰਨ ਨੇ ਅੱਗ ਹੀ ਨਹੀਂ ਗਾਂਹ ਕੀਤੀ ਰੱਜੀ।
ਚਲ ਕੋਈ
ਦੋ।
ਚਲੋ ਜੀ,
ਬੜੇ ਚਿਰ ਦੇ ਆ ਤੇ ਕੁਛ ਵੀ ਨਹੀਂ ਕੀਤਾ। ਰੋਟੀਆਂ ਲਾ ਲਈਏ ਇੱਕ ਬੰਨੇ।
ਮੰਮੀ ਲੈਣ ਡਈ ਝੂਲੇ, ਮਜ਼ਾ ਆਉਂਦਾ ਨਾ ਵੈਸੇ। ਤੇ ਕੱਲ ਵੀ ਕੱਲ ਕੱਲ ਵੀ ਇੱਥੇ ਮੰਮੀ ਨੇ ਝੂਲੇ ਲਏ ਤਾਂ ਅੱਜ ਫੇਰ ਇਹ ਚੰਗੀ ਕਹਿ ਪੀਂਘ ਪਾਈ ਆ। ਹੈਂ, ਮੈਂ ਆਖਿਆ ਇੱਧਰ ਵਿਚਾਰੇ ਕੋ ਅੱਗ ਹੀ ਨਹੀਂ ਬਲਦੀ।
ਅੰਨਾ ਇੰਨੀ ਵਧੀਆ ਬਾਲਤੀ।
ਪੁੱਠੀ ਨਾ ਮੰਮੀ ਡਿੱਗ ਪਈ, ਜੇ ਹਿਸਾਬ ਹੈ ਪੀਂਘ ਮੰਮੀ ਆਪੇ ਚੜਾਉਣ ਡਈ। ਲੈ ਪੰਗੇ ਲੈਂਦੇ ਫਿਰ ਕਹਿੰਦੇ ਲੱਕ ਦੁਖਦੇ ਆ। ਹਾਂ ਲੈ ਤਾਂ ਇਦਾਂ ਜੇ ਪਿੱਛੇ ਨੂੰ ਡਿੱਗ ਗਈ ਫਿਰ ਕਹਿਣਾ ਲੱਕ ਦੁਖ ਗਿਆ ਵਾ।
ਨਹੀਂ ਪਤਾ ਉਹਨੂੰ ਕਿਵੇਂ ਕੰਟਰੋਲ ਕਰਨੀ ਆ।
ਥੋੜਾ ਜਿਹਾ ਆਪਾਂ ਸਾਗ ਪਾਤਾ ਵਾ ਤੇ ਬਾਕੀ ਸਾਗ ਦਾ ਤਾਂ ਵੱਖਰਾ ਹੀ ਸਵਾਦ ਆ। ਹਾਂ, ਹੁਣ ਰਿੱਝਣ ਦੀ ਗੱਲ ਆ ਵੀ ਜਲਦੀ ਰਿੱਝ ਜਵੇ।
ਮੰਮੀ ਲਿਆ ਲੂਣ ਤੇ ਮਿਰਚ।
ਅੱਗ ਘੰਟਾ ਅੱਗ ਨੇ ਲੈ ਲਿਆ, ਘੰਟਾ। ਗਲਤੀ ਕੀਤੀ ਤੇ ਸਾਡੇ ਕੋਲ ਤੇਲ ਨਹੀਂ ਹੈਗਾ ਸੀ ਡੀਜ਼ਲ, ਅੱਗੇ ਪਿੱਛੇ ਤੇਲ ਹੁੰਦਾ, ਹੁਣ ਲੈਣ ਕੌਣ ਜਾਵੇ ਤੁਹਾਨੂੰ ਪਤਾ। ਹੂੰ ਲਾਲ ਮਿਰਚ
ਬਹੁਤ ਆ ਨਾ,
ਤੂੰ ਆ ਘਰ ਮਾੜਾ ਪਾ ਵਿੱਚ ਲੂਣ।
ਹਨਾ ਮੰਮੀ?
ਚਲੋ ਬਈ ਹੁਣ ਲੂਣ ਪਾ ਦੇਣਾ ਵਿੱਚ ਆਪਾਂ ਸਾਗ ਦੇ।
ਇੰਨੀ ਕੁ ਬਹੁਤ ਆ।
ਲੂਣ ਹੁਣ
ਲੂਣ ਲਿਆਂਦਾ ਰੀਣ ਕਾ।
ਕੋਈ ਨਹੀਂ, ਪਾ ਦੇ।
ਲੂਣ ਮੰਮੀ ਵਾਧੂ, ਟੈਨਸ਼ਨ ਨਾ ਲਓ। ਇੱਥੇ ਬਣਨ ਲੱਗੇ ਵੇ ਆ ਟੋਸਟਰ, ਆਵਾ
ਚੱਪਲ ਦੇ ਦੇ ਉੱਤੇ ਹੁਣ।
ਐ ਵਾ
ਆਵੋਕਾਡੋ ਟੋਸਟਰ।
ਚੱਪਲ ਦੇ ਦੇ ਉੱਤੇ।
ਐ ਨਾ ਕੋੜਾ ਕੋ
ਮੈਨੂੰ ਨਾਮ ਹੀ ਯਾਦ ਭੁੱਲ ਗਿਆ ਭਰਾਵਾ। ਆਵੋਕਾਡੋ ਸੱਚ ਹਨਾ,
ਉਹ ਉਹ ਮਦਨੀ ਮਰ ਗਈ ਫੇਰ ਦੇ
ਉਹ ਉਹ ਨਹੀਂ ਐ ਉਹ
ਤੂੰ ਵੀ ਹੋਰ ਗਲਤ ਕਹੀ ਜਾ।
ਖੜ ਰੱਜੀ।
ਆਪਾਂ ਨੂੰ ਕਿਹੜਾ ਪਤਾ। ਬਹਿ ਜਾ ਭੈਣੇ।
ਮਦਨੀ ਫੇਰ ਵਿੱਚ ਹੋਰ ਵਾਲੀ।
ਆ ਵਾ ਤੁਹਾਨੂੰ ਪਤਾ ਕਿੰਨਾ ਮਹਿੰਗਾ ਮਿਲਦਾ ਏ ਟੋਸਟਰ।
ਉਹਦੇ ਆਹ
ਉਹ ਸੱਚ ਆਵੋਕਾਡੋ ਬਹੁਤ ਮਹਿੰਗਾ ਪੀਸ ਹੁੰਦਾ ਏ ਇੱਕ ਹੀ। ਆਪਣੇ ਇਧਰੋਂ ਤੇ ਇਦਾਂ ਦੇ ਮਿਲਦੇ, ਉਧਰੋਂ ਸ਼ਾਇਦ ਹਰੇ ਜਿਹੇ ਮਿਲਦੇ ਹੁਣ ਹਨਾ।
ਇੱਧਰ ਵੀ ਐ ਪਿਚਕ ਨਿਕਲੀ ਹੋਈ ਹੈ
ਓਏ ਏਦਾਂ ਨਾ ਕਰ।
ਸਾਰੇ ਨੂੰ ਇੱਕ।
ਰੱਜੀ ਛਿੱਲੀ ਦਾ ਵਾ ਪਹਿਲਾਂ।
ਨਹੀਂ ਛਿਲਦਾ ਕੌਣ, ਐਦਾਂ ਖੋਲ ਦਿੰਦੇ ਸਾਰੇ।
ਅੱਛਾ ਅੱਛਾ, ਉਹ ਵੀ ਹੁਣ ਛਿੱਲੀ ਜਾਂਦਾ।
ਚਲ ਛਿੱਲ ਲਵੇ।
ਕਿੰਨੇ ਦਾ ਪੀਸ ਆਇਆ ਇੱਕ ਇਹ?
ਸੌ ਹੰਡਰਡ ਦਾ।
ਸੌ ਦਾ।
ਸੌ ਦਾ ਇਹ ਇੱਕ ਪੀਸ ਆ। ਦੇਖੋ ਬਈ, ਕਈਆਂ ਨੂੰ ਇਹਦਾ ਪਤਾ ਹੀ ਨਹੀਂਗਾ, ਸੋਚਣ ਵਾਲੀ ਗੱਲ ਆ, ਬੜਿਆਂ ਨੂੰ ਨਹੀਂ ਪਤਾ ਇਹਦਾ
ਮੇਰਾ ਫੋਕਾ ਆ, ਸਵਾਦ ਤਾਂ ਹੈਗਾ ਨੀ। ਨਾ ਗੱਲ ਆ ਫੋ ਸਵਾਦ ਨਹੀਂ ਹੈਗਾ ਹੋਊਗਾ।
ਬਾਹਰ ਵਾਲਿਆਂ ਨੂੰ ਤਾਂ ਪਤਾ ਹੀ ਨਹੀਂ
ਸਵਾਦ। ਯਾਰ ਵਧੀਆ, ਮੈਨੂੰ ਤਾਂ ਵਧੀਆ ਲੱਗਦਾ। ਪਤਾ ਕੀ ਜਿਸ ਸੈਂਡਵਿਚ ਇਹਦੇ ਵਿੱਚ ਬੜਾ ਵਧੀਆ ਲੱਗਦਾ ਈ।
ਪਤਾ ਆਪਾਂ ਨੂੰ ਨਾ ਬਲਿੰਕਿਟ ਦਾ ਬਹੁਤ ਫਾਇਦਾ, ਬਲਿੰਕਿਟ ਆਪਣੇ ਹੈ ਹੀ ਦੂਰ ਗੰਦੇ।
ਇੱਕ ਕੀ ਜਾਣਾ ਬੇਵਕੂਫ। ਚੱਲ ਉਹ ਬੀ ਆ ਵਿੱਚ, ਓਏ ਵਿੱਚ ਬੀ ਨਿਕਲਣਾ ਹੀ।
ਹਾਂ,
ਪਤਾ ਸਾਨੂੰ।
ਹਾਂ
ਕਰ ਦੇਣਾ, ਕਰ ਲਾ ਨਾ।
ਕਰ ਦੇ ਕਰ ਦੇਣਾ, ਕੱਢਦੇ। ਹਾਂ ਹਾਂ, ਇਦਾਂ ਹੀ।
ਉਹ ਨਹੀਂ, ਇਹ ਜੁੜਿਆ ਆ ਨਾਲ ਉਹ।
ਇੱਧਰ ਆਪਣਾ ਸਾਗ ਰਿੱਝਦਾ ਪਿਆ ਵਾ ਤੇ ਇਧਰ ਆਵੋਕਾਡੋ ਉਹਨਾਂ ਚਿਰ ਖਾ ਲਗੇ, ਭੁੱਖ ਲੱਗ ਗਈ ਆ।
ਪਤਾ ਨਹੀਂ ਲਿਆਇਆ ਉਹ ਕਹਿੰਦਾ ਮੱਕੀ ਆਈ ਨਹੀਂ ਅਜੇ, ਨਹੀਂ ਹੈਗਾ।
ਤੇ ਇਧਰ ਮੰਮੀ ਹੁਣੀ ਆਟਾ ਗੁੰਨਣ ਲੱਗੇ ਆ ਬਈ।
ਸ਼ਹਿਰੋਂ ਤਾਂ ਮਿਲ
ਸਾਰੇ ਜਾਣੇ ਆਪਾਂ ਇੱਥੇ ਪਹੁੰਚ ਗਏ,
ਹਾਂ, ਨਹੀਂ ਹੈਗਾ ਉਹ ਕਹਿੰਦਾ।
ਕੜਾਈ ਕਾਹਤੋਂ ਰੱਖੀ ਲਿਆਈ?
ਪੂਰੀ ਰੌਣਕ ਲੱਗੀ ਹੋਈ ਵੇਖੋ। ਆਟਾ ਜਿਹੜਾ ਕਿ ਮੁੱਕ ਗਿਆ ਸੀਗਾ, ਦੁਕਾਨ ਤੋਂ ਲੈ ਕੇ ਆਏ ਆ। ਮੰਮੀ, ਕਿੰਨੇ ਦਾ ਲਿਆਈ?
ਪਤਾ ਨਹੀਂ, ਮੈਂ ਲਿਆਈ ਨਹੀਂ।
ਨਹੀਂ ਬਈ, ਇਹ ਚੱਕੀ ਤੋਂ ਲਿਆਂਦਾ, ਆਪਾਂ ਦਾਣੇ ਦੇ ਆਉਣੇ ਆ ਤਾਂ ਬਾਅਦ ਚ ਤਾਂ ਕਰਕੇ ਵਿੱਚੇ ਕਟਾ ਦੇਣਾ। ਚਲੋ ਜੀ, ਰੈਡੀ ਆਪਣਾ ਸਾਰਾ ਕੁਝ।
ਚੱਲ ਪਾ ਆ। ਕੀ ਕੀ, ਚੱਲ ਇਹ ਵੀ ਠੀਕ ਆ ਵੈਸੇ।
ਹਾਂ ਓਏ, ਵੈਸੇ ਤੂੰ ਵੀ ਬਰੀਕ ਹੁੰਦਾ ਤਾਂ ਨਜ਼ਾਰਾ ਸੀ।
ਹਾਂ ਚੰਗਾ, ਆ ਆ ਫੜ ਜਿਸ ਕਰਨਾ ਫੜੀ, ਆ ਫੜੀ।
ਇੱਕ ਇੱਕ ਸਾਰੇ ਖਾਵਾਂਗੇ। ਹੂੰ
that's that's great ਪਾਪਾ।
ਚਲੋ ਜੀ,
ਨਿਸਕਨ ਆ ਚੁੱਲ੍ਹਾ ਤਿਆਰ ਕਰੀ ਮਾੜਾ ਆ।
ਆਹ ਦੇਖੋ ਪੇਸਟ ਆ ਆਵੋਕਾਡੋ ਦੀ, ਕਿੰਨੀ ਵਧੀਆ ਟੇਸਟੀ ਬਹੁਤ ਆ ਮਤਲਬ। ਲਓ ਜੀ, ਆਵੋਕਾਡੋ ਟੋਸਟਰ ਇੱਕ ਤਾਂ ਤਿਆਰ ਹੋ ਗਿਆ। ਨਹੀਂ, ਤਿਆਰ ਨਹੀਂ ਹੋ ਗਿਆ, ਇਹ ਗਰਮ ਵੀ ਕਰਨਾ।
ਪਤਾ ਕੀ ਲਿਆਈ ਮੈਂ ਆਪਦੇ ਲਈ ਸੀ, ਇਹ ਸਾਹਣ ਜਿਹਾ ਸਭ ਕੁਝ ਖਾਂਦਾ ਰਹਿੰਦਾ ਵਾ।
ਤੇ ਮੈਂ
ਯਾਰ ਲੈ ਦਿੰਨੇ ਆ ਤੈਨੂੰ ਬਚਿਆ ਬਚਿਆ ਦਿੰਨੇ ਆ ਭਰਾਵਾ, ਅਗਲਾ ਤੇਰਾ ਹੀ ਬਣਾ ਦਿੰਨੇ ਆ।
ਆਪੋ ਤਾਂ ਆਪ ਹੀ ਆ ਇੱਥੇ ਇੱਥੇ ਕੋਈ ਕਿਸੇ ਦਾ ਨਹੀਂ।
ਐਦਾਂ ਨਹੀਂ ਕਹੀਦਾ ਹੁੰਦਾ ਅਗਲੇ ਨੂੰ।
ਪਹਿਲਾਂ ਮੇਰਾ ਦੋ ਨਾ।
ਦਿੰਨੇ ਆ
ਨਹੀਂ ਆ, ਮੈਂ ਆਪਦੇ ਦੋਵਾਂ ਸਾਈਡਾਂ ਤੇ ਲਾਉਣਾ।
ਤੇ ਯਾਰ ਆ ਕੀ, ਇਹ ਤਾਂ ਕੰਮ ਗਲਤ ਆ।
ਰੱਜੀ, ਉਹਨੂੰ ਵੀ ਦਿੰਨੇ ਆ। ਲਿਆ ਮੈਂ ਤੇਰਾ ਬਣਾਦਾ।
ਤੂੰ ਏਦਾਂ ਹੀ ਖਾ ਚੱਲਿਆ, ਕਹਿੰਦੀ ਸੀ ਤਵੇ ਤੇ ਗਰਮ।
ਆਪਾਂ ਕਰਾਂਗੇ।
ਰਹਿਣ ਦੇ ਹੁਣ, ਛੱਡ ਪਰੇ।
ਚੱਲ, ਮੈਨੂੰ ਨੀ ਦੱਸਿਆ।
ਆਏ ਲਓ, ਬਣਾ ਬਣੂ ਕੇ ਖਾ ਵੀ ਗਏ ਜਿੱਤੇ ਇਹਨਾਂ ਨੇ।
ਕਾਲੀ ਹੀ।
ਇਹਨੂੰ ਨਾ ਇਹਦਾ ਡਰ ਸੀਗਾ ਹਨਾ,
ਹੂੰ ਇਹ ਸਭ ਕੁਝ ਖਾ ਜਾਂਦਾ।
ਉਹ ਯਾਰ ਉਹ ਹਾਂ ਵੇਖ ਪਿਆ।
ਇਹਨੇ ਖੋ ਖੂ ਕੇ ਖਾ ਜਾਣਾ ਸਾਰਾ ਹੀ।
ਪਾਉਂਦੇ ਨਹੀਂ ਆਇਆ ਆਟਾ ਊਟਾ ਇਹ ਗੁੰਨਣਾ ਹੈ ਤੇ ਤੇ ਲੇਟ ਹੀ।
ਹੈਂ, ਕੀ ਹੋ ਗਿਆ
ਇਹ ਰਾਤ ਨੂੰ ਬਾਰਾਂ ਵਜੇ ਉੱਠ ਕੇ ਮੇਰੇ ਸੇਬ ਖਾ ਜਾਂਦਾ।
ਯਾਰ? ਗੁਰੂਆ ਸੌਂਦਾ ਹੀ ਨਹੀਂ ਦੀਵਾਲੀ 'ਚ। ਮੈਂ ਇਹ ਉਹ ਹਿਸਾਬ ਆ, ਦੀਵਾਲੀ 'ਚ ਪਤਾ ਨਹੀਂ ਰਾਤ ਨੂੰ ਹੀ ਕਿਸੇ ਨੇ ਸਾਰੇ ਡੱਬੇ ਖਾਲੀ ਕਰ ਦੇਣੇ। ਡੈਡੀ ਨੇ ਦਸ ਡੱਬੇ ਦੀਵਾਲੀ 'ਚ ਲਾਉਣੇ, ਸਵੇਰੇ ਗਾਲਾਂ ਕੱਢੀ ਜਾਣੀਆਂ ਮੰਮੀ ਹੁਣਾਂ ਨੇ, ਚਾਹ ਚ ਬਾਨੀ ਕੋਈ ਵੀ ਨਹੀਂ ਡੱਬਾ।
ਇਹ ਨੀ ਹੁੰਦਾ ਕੁਛ,
ਰਮਨ ਦੇ ਕੰਮ ਹੁੰਦੇ ਸੀ ਉਹ, ਰਮਨ ਦੇ।
ਇਹ ਖਾ ਜਾਂਦਾ ਮੁੰਡਾ।
ਲੈ ਬਈ, ਰਮਨ ਦਾ ਨਾਮ ਲਾਤਾ।
ਹੂੰ ਉਹ
ਆਪ ਜਾਮ ਨੂੰ ਬੜਾ ਇਹਨੇ ਰੇੜਿਆ।
ਉਹ ਗੋਲ ਸੀ, ਰਿੜਦੇ ਬਹੁਤ ਸੀ।
ਢਿੱਡ 'ਚ ਸਿੱਧੇ ਜਾਂਦੇ ਫਿਰ ਰੜਕੇ।
ਇੱਥੇ ਤਾਂ ਗੁੰਨਦੀ ਆਟਾ ਮੈਂ ਤੇ।
ਭਾਜੀ, ਮੰਮੀ ਹੁਣੀ ਚੁੰਨੀ ਲੈਣ ਲੱਗੇ ਆ, ਉਹ ਤੋਂ ਬਿਨਾਂ ਆਟਾ ਨਹੀਂ ਗੁੰਨਣਾ ਨਾ। ਹਾਂ, ਵਧੀਆ ਤਰੀਕੇ ਨਾਲ ਗੁੰਨਾਂਗੇ। ਉਹ ਉਧਰ ਦੇਖੋ, ਡਬਲ ਫੇਰ ਇੱਕ ਬਣਾ ਲਿਆ ਉਦਾਂ ਹੀ। ਆਵੋਕਾਡੋ ਮੁੱਕ ਗਿਆ ਤੇ ਉਦਾਂ ਖੀਰੇ ਟਮਾਟਰਾਂ ਨਾਲ ਹੀ ਖਾ ਗਿਆ। ਗੁਰੂਆ ਦੱਬੀ ਤੁਰਿਆ ਆਉਣਾ ਕੰਮ, ਮੈਂ ਬਜੇ ਨਾ ਕੋਹ। ਗੁਰੂਆ ਝੋਨਾ ਨਹੀਂ ਤੇ ਵੱਢ ਲਾ ਥੋੜਾ ਆ, ਜੇ ਨਹੀਂ ਸੂਤ ਆਉਂਦਾ। ਭਈ ਹੁਣ ਇਹ ਕੱਟਦਾ ਪਿਆ ਟਮਾਟਰ,
ਤੁੜਕਾ।
ਆ ਰੱਖੀ ਅੱਗ ਦੀ ਵਧੀਆ ਤਰ੍ਹਾਂ ਬਾਲ।
ਤੁੜਕਾ ਕੱਟਦਾ ਪਿਆ। ਚਲੋ ਜੀ, ਤੁੜਕਾ ਕੱਟਦਾ ਪਿਆ। ਮੈਂ ਤਾਂ ਕਿਹਾ ਕਿਤੇ ਖਾਣ ਲਈ ਕੱਟਿਆ। ਚਲੋ ਕੱਟ ਲਵੇ। ਤੇ ਬਾਕੀ ਮੰਮੀ ਹੁਣੀ ਆਟਾ ਉਟਾ ਇੱਧਰ ਗੁੰਨਦੇ ਪਏ ਆ। ਆਟਾ ਗੁੰਨ ਕੇ ਇੱਧਰ ਇੱਕ ਬੰਨੇ ਸਾਗ ਦਾ ਕੰਮ ਚੱਲੀ ਜਾਊ, ਇੱਕ ਬੰਨੇ ਰੋਟੀਆਂ ਦਾ ਕੰਮ ਚੱਲੀ ਜਾਊ, ਇੱਕ ਬੰਨੇ ਖਾਣ ਦਾ ਕੰਮ ਚੱਲੀ ਜਾਊ। ਤੇ ਚਲੋ ਹੁਣ ਆਪਾਂ ਚੈਲੰਜ ਲਾਉਣੇ ਲਵਪ੍ਰੀਤ ਨਾਲ। ਤੇ ਇੱਧਰ ਆਪਾਂ ਹੁਣ ਪਤਾ ਕੀ ਆ, ਅਦਰਕ ਕੱਟਦੇ ਪਏ ਆ। ਅਦਰਕ ਕੱਟ ਕੇ ਔਰ ਰੱਜ ਕੇ ਤੂੰ ਵਿਹਲੀ ਆ। ਲੈ ਬਈ, ਲਾਈਟ ਗਈ, ਹੁਣ ਸ਼ਾਂਤੀ ਹੋ ਗਈ।
ਉਹ ਤੇਰਾ ਪਜਾਮਾ ਪਾ ਪਾਤਾ ਹੈ ਲਾਪੀ ਜਿਸ ਕਰਨ।
ਚਲੋ ਜੀ, ਆਪਣਾ ਜਿਹੜਾ ਸਾਗ ਆ,
ਉਹਦੇ ਵਿੱਚੋਂ ਫੇਰ ਉਹਨੇ
ਸਾਗ ਦੀ ਤਿਆਰੀ ਹੋ ਚੱਲੀ।
ਹਾਂ ਇਹ ਇਹਨੂੰ ਚਲੋ ਟਾਈਮ ਘੰਟਾ ਹੋ ਗਿਆ ਰੱਖੇ ਨੂੰ, ਤੇ ਬਾਕੀ
ਤੁਸੀਂ ਪਾਣੀ ਜ਼ਿਆਦਾ ਪਾਇਆ ਆ। ਕਿੰਨਾ ਕੁ ਰੱਖਿਆ ਪਾਣੀ ਪਾਇਆ?
ਵੇਖ ਲਿਆ, ਅੱਗ ਫੇਰ ਬੁੱਝ ਗਈ ਆ।
ਕੰਮ ਚੱਲਦਾ ਪਿਆ।
ਤੇ ਹੋਰ ਤੂੰ ਤੇ ਚੱਪਲ ਲਾ ਦੇ ਉੱਤੋਂ, ਲਾ ਦੇ ਉੱਤੋਂ ਚੱਪਲ।
ਉਹ ਫਿਰ ਆ ਲਾ ਦੇ ਨਾ ਉੱਤੋਂ, ਤਾਂ ਹੀ ਆ ਬੁਝੀ ਅੱਗ ਨਾ, ਵੇਖ ਲਓ।
ਰੱਜੀ ਡਰਦੀ ਕਿਉਂ ਆ?
ਇਟਸ ਗਰਮ।
ਚਲੋ ਜੀ, ਹੁਣ ਆਪਣੇ ਸਾਗ ਜਿਹੜਾ ਬਣ ਕੇ ਰੈਡੀ ਹੋ ਚੱਲਿਆ ਨਾ, ਥੋੜਾ ਟਾਈਮ ਹੀ ਲੱਗਣਾ। ਤੇ ਇੱਧਰ ਤੁੜਕਾ ਜਿਹੜਾ ਕੱਟ ਲਿਆ ਆਪਾਂ, ਤੇ ਕੱਟ ਕੇ ਤੇ ਹੁਣ ਇਹਨੂੰ ਤੁੜਕਾ ਲਾ ਕੇ ਤੇ ਵਿੱਚ ਸਾਗ ਦੇ ਪਾਵਾਂਗੇ। ਹੁਣ ਬਸ ਰੋਟੀਆਂ ਪੱਕਣ ਦੀ ਤਿਆਰੀ ਆ, ਅੱਗ ਬਾਲਣ ਡਿਆ, ਫਿਰ ਤੂੰ ਆਇਆ ਕਰਤਾ ਇਹਨੇ।
ਗਰਮੀ ਬਹੁਤ ਅੱਜ ਸਾੜ ਜਿਆ।
ਓਏ
ਲੈ ਆ ਵਧੀਆ ਈ, ਇੱਥੇ ਤੇ ਬਣ ਗਿਆ, ਰੋਟੀਆਂ ਪੱਕ ਜਾਣੀਆਂ। ਮੱਚ ਪਈ, ਮੱਚ ਪਈ, ਹੁਣ ਨਾ ਛੇੜੀ।
ਮੈਂ ਕੀ ਕੀਤਾ? ਕੁਛ ਨੀ।
ਉਧਰ ਮੱਚ ਪਈ ਉਧਰ।
ਚਲੋ ਹੁਣ ਬਸ।
ਆਪਾਂ ਨੂੰ ਕੀ ਕੱਢ ਲਈ ਰੋਟੀਆਂ ਦੇ ਉੱਤੇ ਚੋਪੜ ਲਾਂਗੇ, ਜ਼ਿਆਦਾ ਵਾ ਘਿਓ ਤੇਲ ਜਿਹਾ ਪੈ ਗਿਆ ਹਨਾ, ਇੰਨਾ ਕਾਹਤੋਂ ਪਾਉਣਾ?
ਬਾਹਰਲਾ ਬਿੱਲਾ ਓਏ, ਬਾਹਰਲਾ ਬਿੱਲਾ ਰਹਿੰਦਾ ਇੱਥੇ। ਕਿੱਧਰ ਗਿਆ? ਹੋ ਗਿਆ, ਹੋਵੇਗਾ।
ਵੇਖ ਆਪਣਾ
ਵੇਲੇ ਉਹਨੂੰ ਕੋਈ ਡਰ ਆ? ਕਿੱਥੇ ਆ?
ਬਿੱਲੀ ਆ।
ਆਹੋ ਜੋ ਵੀ ਆ, ਕਿੱਡੀ ਤਗੜੀ ਆ।
ਉਹ ਰਹਿੰਦੀਆਂ ਘਰਾਂ 'ਚ।
ਆ ਇਦਾਂ ਹੀ ਵੜ ਵੁੜ ਜਾਣਾ ਇਹਨੇ ਵਿੱਚ, ਇਹਨੇ ਕਿੱਥੇ ਲੱਭਣਾ ਵਾ ਇਹੋ ਜਿਹੇ ਚ।
ਹਾਂ ਲਾਪਰੀ ਆਲਣਾ ਪਾਈਏ।
ਯੈਸ। ਰੱਜੀ, ਆਪਾਂ ਇਹਦੇ ਸਾਗ ਪਾਉਣਾ ਵਾ।
ਹੂੰ
ਹਾਂ, ਇਹਦੇ 'ਚ ਹੀ ਪਾ ਲਓ ਰੱਜੀ, ਘੋਲ ਲਾ ਚੰਗੀ ਤਰ੍ਹਾਂ।
ਇਹਦੇ ਸਾਗ ਬਾਅਦ ਚੋਂ ਐਂਡ ਤੇ।
ਹੁਣ ਲਾਪਰੀ ਨੂੰ ਮਾੜਾ ਜਿਹਾ ਆ ਜਾਵੇ।
ਸ਼ਾਮ ਦਾ ਵਿਊ ਹੋ ਗਿਆ ਬਈ, ਸ਼ਾਮ ਹੋ ਗਈ ਆ ਤੇ ਇੱਥੇ ਲੱਗੇ ਹੋਏ ਬਈ
ਚੱਲ ਰੱਜੀ,
ਲੈ ਪੇੜੇ ਲਾ।
ਸਾਗ ਬਣਾਉਣ, ਮੰਮੀ ਹੁਣੀ ਘੋੜਦੇ ਪਏ। ਜਿਹੜਾ
ਨਾ ਤੂੰ ਰੋਟੀਆਂ ਲਾ ਦੋ
ਮੇਰੇ
ਸਾਗ ਹੁਣ ਰੈਡੀ ਹੋ ਗਿਆ ਵਾ, ਬਸ ਘੋਟਣ ਵਾਲਾ ਰਹਿ ਗਿਆ ਲਾਸਟ ਦੀ ਵਾਰੀ ਆ ਬਈ।
ਪਾ ਕੇ ਕਰ।
ਇੱਧਰ ਛੋਟਾ ਜਿਹਾ ਚੁੱਲ੍ਹਾ ਆਪਾਂ ਹੋਰ ਬਣਾਇਆ ਹੋਇਆ, ਪਿਛਲੀ ਵਾਰੀ ਵੀ ਹੈਗਾ ਸੀ ਇਹ।
ਮੰਮੀ ਜਾ, ਮੈਂ ਕਰ
ਹੁਣ ਇੱਥੇ ਪਹਿਲਾਂ ਰੋਟੀਆਂ ਪਕਾਉਣੇ ਆ ਤੇ ਬਾਕੀ
ਇਹ ਬੜਾ ਹਰਾ ਹਰਾ ਬਣਿਆ।
ਬਹੁਤ ਵਧੀਆ ਨਾ, ਵਧੀਆ ਇਦਾਂ ਹੀ। ਮੰਮੀ ਨਾ ਰੋਟੀ ਜੀ ਚੱਲੇ ਜਾਣੀ ਅੰਦਰ।
ਸਾਗ ਸਾਗ ਦੀ ਮੰਮੀ ਵੈਰਾਈਟੀ ਹੁੰਦੀ ਆ। ਤੇ ਚਲੋ ਲਾਓ ਲਾਓ ਰੋਟੀਆਂ।
ਲੈ ਸਰੋਂ ਦਾ ਤੇਲ ਮਤ ਪਾ।
ਸਰੋਂ ਦਾ ਤੇਲ ਥੋੜੀ ਹੈ।
ਉਹ ਮਤਲਬ ਕਿ
ਅੱਛਾ ਅੱਛਾ, ਆਲੀਵ ਆਇਲ ਆ ਹੈਗਾ ਆ ਜਿਹੜਾ ਆਲੀਵ ਆਇਲ,
ਮੈਂ ਕਿਹਾ ਵਧੀਆ ਹੀ ਆ ਪੱਕਾ ਕੇ ਰੋਟੀਆਂ ਸੋਹਣੀਆਂ ਜਿਹੀਆਂ ਹਨਾ।
ਓਲੀਵ ਆਇਲ ਤੇ ਕਿਸੇ ਬੰਨੇ ਨੀ ਮੰਮੀ ਲੱਗਣ ਡਿਆ।
ਇਹ ਆਲੀਵ ਆਇਲ ਹੀ ਆ।
ਆ ਵੇ ਇੱਚੋਂ ਪਾਇਆ।
ਐਡਾ ਗੂੜਾ।
ਉਹ ਗੂੜਾ ਇਦਾਂ ਵਾ, ਉਹਨ ਤੁੜਕੇ ਚੋਂ ਕੱਢਿਆ ਥੋੜਾ ਆ, ਉਹ ਜ਼ਿਆਦਾ ਪੈ ਗਿਆ ਸੀ।
ਉਹ ਤੇ ਤਲ ਗਿਆ ਨਾ ਤੜਕਾ ਜ਼ਿਆਦਾ। ਮੈਂ ਕਿਹਾ ਇੰਨਾ ਆਪਾਂ ਕਾਹਤੋਂ ਪਾ- ਪਾਉਣਾ ਵਾ?
Okay okay, understand. Who is calling?
ਆਹ ਦੇਖੋ ਲਾਇਆ ਇੱਕ ਬੰਨੇ ਉਹਨੂੰ ਘੋਟਣ,
ਭਰਾ ਪਤਲਾ ਜਿਹਾ ਲਿਆਈ ਤਵਾ।
ਡੈਡੀ।
ਇਹਨੂੰ ਫੋਨ ਬੜੇ ਆਉਂਦੇ ਕਹਿੰਦੇ।
ਕਿਆ ਹੀ ਕਰੇ ਫਿਰ।
ਨਹੀਂ।
ਅਸੀਂ ਪਹਿਲਾਂ ਚੱਲ ਗਏ ਆਪਣੇ ਇੱਧਰ
ਰੱਜੀ, ਅੱਗ ਬਾਲੇਂਗੀ ਹੋਰ ਥੋੜੀ ਜੀ?
ਸਮਾਨ ਵਾਲੇ ਆ
ਜੀ। ਹੁਣ ਪਰੌਂਠੇ ਪੱਕਣ ਦੇ, ਦੇਖੋ ਕਿੱਡੇ ਸੋਹਣੇ। ਇਹ ਤੇ ਸਾਗ ਨਾਲ ਵੈਸੇ ਮਜ਼ਾ ਆ ਜਾਣਾ ਬਈ ਖਾ ਕੇ ਵਾਕਈ ਹਨਾ, ਇਹ ਤੇ ਗੱਲ ਹੈਗੀ ਆ।
ਆ ਤੇ ਬਸ ਇਹਨਾਂ ਪਰੌਂਠੇ ਰੋਟੀਆਂ, ਮੱਕੀ ਦਾ ਆਟਾ ਲੱਭਦੇ ਪਏ ਹਾਂ, ਕੋਈ ਲੱਭਾ ਨਹੀਂ ਕਿਤੇ।
ਤੇ ਅੱਗ ਬੁਝ ਗਈ, ਲੈ ਲਓ ਬਈ। ਹੁਣ ਇਹਨੇ ਇਹਦੇ ਕੋਲ ਬਲ ਨਹੀਂ ਹੈ ਨਹੀਂ।
ਇੱਕ ਇਧਰੋਂ ਡੰਡਾ ਚੱਕ ਲੈਣਾ।
ਹਾਂ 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 ਹਾਂ, ਲਾ ਦੇ ਲਾ ਦੇ, ਉਹਨੂੰ ਬੁੱਝ ਜਾਣੀ। ਲਾ ਦੇ ਲਾ ਦੇ ਲਾ ਦੇ। ਹਾਂ ਹਾਂ, ਉਹ ਪਾਗਲੋ, ਇੱਕ ਮਿੰਟ ਜੀ।
ਉਹ ਮਾਲਾ ਘੋਟੀ ਜਾਂਦੇ ਆ, ਬਰੀਕ ਕਰਦੇ ਪਏ।
ਓਏ ਸਾਗ ਰੈਡੀ, ਬਹੁਤ ਘੋਟ ਲਿਆ, ਬੱਸ ਕਰੋ ਬਈ। ਤਿੰਨ ਘੰਟੇ ਹੋ ਗਏ ਰੱਖੇ ਨੂੰ, ਆ ਬਣ ਗਿਆ ਸਾਗ ਪ੍ਰੋਪਰ ਬਈ। ਹੁਣ ਜਿਹੜਾ ਸਾਗ ਤਾਂ ਰੈਡੀ ਆ, ਐ ਰਿੱਝ ਚੁੱਕਾ ਚੰਗੀ ਤਰ੍ਹਾਂ। ਹੁਣ ਆਪਾਂ ਇਹਦੇ ਚ ਪਾ ਲਾਂਗੇ ਆਹ ਤੁੜਕੇ ਚ, ਤੇ ਇਹਦੇ ਵਿੱਚ ਸਗੋਂ ਟੇਸਟ ਜ਼ਿਆਦਾ ਲੱਗਣਾ। ਮੇਰੇ ਨਾਲ ਪਾ ਦੀ ਭਰਾਵਾ ਗਰਮ। ਹੂੰ ਵੀ ਇਹਦੇ ਚ ਨਾ ਪਾਲਕ ਜ਼ਿਆਦੀ ਆ, ਤਾਂ ਕਰਕੇ ਥੋੜਾ ਸਾਗ ਨਾ ਗ੍ਰੀਨ ਆ।
ਰੱਜੀ, ਦਹੀਂ ਇਹ ਪਾ ਲਾ ਤੇ ਵਿੱਚ ਆ ਲਾਲ ਜੀ ਮਿਰਚ ਪਾ ਲਾ, ਬੜਾ ਵਧੀਆ ਬਣ ਜਾਂਦਾ।
ਮਤਲਬ ਐਤਕੀ ਵੈਰਾਈਟੀਆਂ ਜੀਆਂ ਵੱਖਰੀਆਂ ਸੀ। ਮੰਮੀ, ਆ ਕਾਹਦਾ ਸਾਗ ਆ ਵੈਸੇ?
ਬਣਾ ਲਾ। ਹਾਂ, ਇਹ ਸਰਸੋਂ ਦਾ, ਪਾਲਕ ਦਾ।
ਮੰਮੀ, ਆ ਕਾਹਦਾ ਕਾਹਦਾ ਸਾਗ ਆ? ਸਰਸੋਂ ਦਾ, ਪਾਲਕ ਦਾ ਹਨਾ। ਬਹੁਤ ਗ੍ਰੀਨ ਦੇਖੋ ਹਨਾ।
ਹਾਂ,
ਮੰਮੀ ਆ ਫੜ,
ਇੱਥੇ ਰੱਖ ਦੇ ਨਾ। ਹਾਂ, ਚਲੋ ਜੀ, ਮਿਕਸ ਕਰਦੇ ਹਾਂ।
ਇਹਦੇ ਨਾਲ ਕਰਦੇ ਆ।
ਦੇਖੋ ਬਈ, ਜਿਹੜਾ ਟਾਈਮ ਰੋਟੀ ਖਾਣ ਦਾ ਉਹ ਹੋ ਗਿਆ ਟਾਈਮ। ਬਾਬਾ ਜੀ ਦੀ ਆਵਾਜ਼ ਆਉਣ ਦੀ।
ਅੱਜ ਵਧੀਆ ਬਣਿਆ ਰੱਜੀ ਸਭ ਕੁਛ। ਚੀਰ ਲਾ ਦਵਾ ਦਵਾ ਸਲਾਦ।
ਚਲੋ ਜੀ, ਤੁੜਕਾ ਇਹਦੇ ਚ ਮਿਕਸ ਹੋ ਗਿਆ। ਵੇਖੋ
ਹਾਂ, ਹਾਂ, ਲੱਸੀ ਨਹੀਂ ਬਣਾ ਕੇ ਲਿਆਂਦੀ ਲੱਸੀ ਹੈ?
ਦੇਖੋ ਵੀ ਐਨ ਮਿਕਸ ਹੋ ਗਿਆ। ਇਹਦੇ ਵਿੱਚ ਮੱਖਣ ਥੋੜਾ ਜਿਹਾ ਪਾਵਾਂਗੇ। ਹਾਂ ਵਾਓ,
ਲੈ ਜਾ
ਪਾਈਏ ਥੋੜਾ ਆ।
ਮੈਂ ਕਿੰਨਾ ਸੋਹਣਾ ਆਉਂਦਾ ਪਿਆ।
ਘਰੋਂ ਬਣਾ ਕੇ।
ਪਹਿਲਾਂ ਨਾ ਨਾ-
ਰਾਜਾ ਨੇ ਕਰ ਲਿਆ।
ਹੂੰ। ਓਏ
ਚੱਲ ਕੋਈ ਨੀ।
ਪੱਕ
ਆ ਕੁਰਸੀਆਂ ਪਰੇ ਕਰ, ਭੈੜੀਆਂ ਲੱਗਦੀਆਂ ਜੋ ਵੀ ਆ।
ਇਹ ਕੁਰਸੀਆਂ ਵਾ।
ਰੱਜੀ, ਦਹੀਂ ਹੈਗਾ
ਹਾਂ,
ਜਾਂ ਦਹੀਂ ਦੀ ਮਾੜਿਆ ਲੱਸੀ ਬਣਾ ਦਈਏ।
ਆ ਲੈ ਫੜ ਪਹਿਲਾਂ ਛੀਰ
ਬਣਾਉਣੀ ਲੱਸੀ?
ਆ ਵੀ ਦਹੀਂ ਹੈਗਾ,
ਲੱਸੀ ਮੰਮੀ, ਫਿਰ ਮਜ਼ਾ ਤਾਂ ਆਊ ਫਿਰ ਤਾਂ ਹੀ ਆ।
ਆ ਵੀ ਲੱਸੀ ਦੇ ਥੋੜਾ ਲੈ ਕੇ ਆ ਦਹੀਂ, ਥੋੜੇ ਬਣਾ।
ਹਾਂ, ਲੱਸੀ ਬਣਾ ਲਾ। ਹਾਂ,
ਚਲੋ ਜੀ, ਹੁਣ ਆਪਾਂ ਦਹੀਂ ਦੀ ਲੱਸੀ ਵੀ ਬਣਾ ਲਾਂਗੇ।
ਨਾਲ ਹੁਣ
ਲੱਸੀ ਨਾਲ ਹਨਾ ਫਿਰ ਮਜ਼ਾ ਜਿਹਾ ਆਉਂਦਾ ਹਰ ਵਾਰੀ। ਮਤਲਬ ਚਲੋ ਘਿਓ ਤਾਂ ਆਪਾਂ ਨਹੀਂ ਕੱਢ ਸਕਦੇ, ਘਿਓ ਆਪਣੇ ਕੋਲ ਹੈਗਾ ਵਾ, ਸੱਚ ਘਿਓ ਹੈਗਾ ਵਾ ਆਪਣੇ ਕੋਲ।
ਆ ਆ ਵੀ ਧੋ ਲਾ, ਦੋ ਦੋ ਗਲਾਸ ਦੇ ਕਰ ਲਾ। ਆ ਆ ਵੀ ਧੋ ਕੇ ਮੜਾਇਆ ਪਾਣੀ।
ਲਓ ਜੀ, ਸਭ ਕੁਝ ਰੈਡੀ।
ਇਹ ਆ ਐਵਰੀ
ਚਲੋ ਜੀ, ਸਭ ਕੁਝ ਰੈਡੀ।
ਦਹੀਂ ਪਾ ਦਹੀਂ।
ਇੱਧਰ ਥਾਲ ਬਈ ਤਿਆਰ ਹੁੰਦਾ ਪਿਆ ਬਈ, ਖਾਣ ਲੱਗੇ ਆ। ਲੱਸੀ ਵੀ ਬਣ ਗਈ ਆ ਤੇ ਬਾਕੀ ਦਹੀਂ ਵੀ ਰੈਡੀ ਆ ਬਈ, ਤੇ ਇੱਧਰ ਸਲਾਦ ਆ, ਟਮਾਟਰ ਇਹ ਉਦਾਂ ਹੀ ਖਾ ਗਿਆ ਵਾ। ਤੇ ਬਾਈ ਸਾ ਸਾਗ ਵੀ ਰੈਡੀ ਆ।
ਚਾ ਨਾ ਨਾ, ਟਮਾਟਰ ਮੈਂ ਨਾ ਉਹਦੇ ਚ ਪਾਇਆ ਵਾ।
ਆ ਸੱਚ ਕਾਹਦੇ ਚ ਪਾਏ?
ਇੱਕ ਮਿੰਟ ਰੁਕ ਜਾ।
ਖਾ ਵੀ ਗਿਆ ਨਾ ਆਪਾਂ।
ਹਾਂ
ਸਾਗ ਇਹਦੇ ਚ ਵੀ ਪਾ ਦੇ।
ਰੋਟੀਆਂ ਨਾ ਚੁੱਕ ਚੁੱਕ ਕੇ ਲਾਉਂਦੀਆਂ।
ਆ ਆ ਗਿਆ ਘਿਓ ਜੀ, ਸਭ ਕੁਝ ਬਣ ਗਿਆ ਦੇਖੋ।
ਇਸ ਕਰਨ ਆ ਕਿ ਤੂੰ ਮੈਨੂੰ ਫੋਨ ਲਾਈ ਜਾਂਦਾ ਬੈਲਾ ਕਿੱਦਾਂ ਆਇਆ ਤੇਰਾ?
ਲਓ ਜੀ, ਸਾਗ ਰੈਡੀ ਆ, ਸਭ ਕੁਝ ਰੈਡੀ ਬਈ, ਲੱਸੀ, ਦਹੀਂ, ਸਭ ਕੁਝ ਨਾ ਖਾਣ ਲੱਗਾ ਰੋਟੀਆਂ ਤੇ ਬਾਕੀ ਦੱਬੀ ਤੁਰਿਆ ਆਉਂਦਾ ਕੰਮ।
ਯਾਰ ਆ ਨਾ ਬੋਲਿਆ ਕਰ ਹਨਾ।
ਹਾਂ, ਹਾਂ
ਨਹੀਂ, ਦੱਬੀ ਤੁਰਿਆ ਕੀ ਮਤਲਬ ਹੋਇਆ?
ਇੱਥੇ ਖਾਦਾ ਬੜੀ।
ਨਹੀਂ ਨਹੀਂ, ਹਰੇਕ ਗੱਲ ਦੇ ਨਾਲ ਤੂੰ ਮੰਮੀ ਇੱਥੇ ਕੋਈ ਚੀਜ਼ ਖਾਏਗੀ ਨਾ, ਦੱਬੀ ਤੁਰਿਆ ਆਉਂਦਾ, ਦੱਬੀ ਤੁਰਿਆ ਆਉਂਦਾ।
ਮੰਮੀ, ਇਹ ਵਧੀਆ ਨਹੀਂ ਗੱਲ।
ਨਾ, ਇਹ ਨਾ ਕਿਹਾ ਕਰ, ਇਹ ਟੱਪਾ ਨਾ ਲਿਆ ਕਰ।
ਚਲੋ। ਹੂੰ, ਚਲੋ ਜੀ, ਕਿਵੇਂ ਆ ਟੇਸਟ ਇਹਨਾਂ ਨੂੰ ਪੁੱਛਦੇ ਆ। ਬਾਕੀ ਇਹਨੇ ਤਾਂ ਘੋਲ ਲਿਆ, ਮੈਨੂੰ ਘੋਲਣਾ ਨਹੀਂ ਪਸੰਦ, ਮੈਂ ਤਾਂ ਰੀਨ ਰੀਨ ਲਾ ਕੇ ਖਾਣਾ ਹੁੰਦਾ ਮੱਖਣੀ ਨਾਲ।
ਮਤਲਬ ਘੋਲ ਲਿਆ।
ਤੈਨੂੰ ਨਹੀਂ ਸਮਝ ਆਉਣੀ, ਮੱਖਣ ਮੱਖਣ ਘੋਲ ਲਿਆ ਵਿੱਚ।
ਅੱਛਾ, ਮੈਂ ਵੀ ਨਹੀਂ।
ਦੋਸਤੋ, ਸੱਚੀ ਤੁਹਾਨੂੰ ਦਿਲ ਦੀ ਗੱਲ, ਕੋਈ ਕਹਿਣੇ ਨਹੀਂ ਹੈਗੇ, ਸੱਚੀ ਉਹ ਕਹਿਣੇ ਨਹੀਂ ਹੈਗੇ।
ਇਹ ਕੁਝ ਕਹਿਣੇ ਨਹੀਂ ਹੈਗੇ।
ਸਵਾਦ ਹੀ ਬੜਾ।
ਹੂੰ,
ਦਵਾਂ ਤੈਨੂੰ ਇੱਕ ਬਰਕਾ
ਦੇ ਦੇ।
ਉਹ ਆਪਣੇ ਮੱਖਣ ਵਾਲਾ ਦੇਣੀ।
ਸੜਿਆ ਪਿਆ ਨਾ ਫੜਾ ਦੀ।
ਅਮੇਜ਼ਿੰਗ ਆ ਸੱਚੀ।
ਹਨਾ
ਹਾਂ,
ਸਵਾਦ ਬਣਿਆ ਰੱਜੀ ਸਾਗ
ਮੰਮੀ?
ਹੂੰ, ਓਏ
ਹੈ।
ਬਹੁਤ ਹੀ ਜ਼ਿਆਦਾ।
ਹੁਣ ਸਾਰਾ ਸਾਗ ਨਾ ਖਾ ਜਿਓ, ਸਵੇਰੇ ਵੀ ਖਾ।
ਘੈਂਟ।
ਹਾਏ ਹਾਏ, ਹੋਰ ਬੇਇੱਜ਼ਤੀ ਜਸਕਰਨ ਵਾਂਗੂ ਹੀ ਆ।
ਮੈਂ ਇੱਕ ਖਾਣੀ, ਮੈਂ ਦੋ, ਦੂਜੀ ਆ ਮੇਰੀ।
ਤੂੰ ਤਿੰਨ ਖਾ ਚੱਲੀ ਆ। ਅੱਛਾ,
ਮੈਂ ਤਾਂ ਦੋ ਹੀ ਖਾਣਾ।
ਅੱਗੇ ਵਧੀਆ ਬੜਾ ਸਵਾਦ ਬਣਿਆ ਹੈਂ।
ਹੂੰ, ਆ ਰੋਟੀ ਆ, ਝੂਠੀ ਝੂਠੀ।
ਸੌਣ ਲੱਗੇ ਨਹੀਂ ਝੂਠੀ ਪੁੱਤ,
ਸਵਾ ਸਵਾਦ ਆ ਬਈ।
ਹਸਨ ਫੜ ਦੇ ਮੈਨੂੰ, ਮਿਲਾ ਦੇ ਮੈਨੂੰ।
ਮੈਂ ਤਾਂ ਮੂੰਹ ਲਾਤਾ।
ਹਾਂ ਵੇ, ਇੱਥੇ ਬਣਾ ਲਊਗਾ।
ਇੱਕ ਮਿੰਟ
ਫੜੀ ਜਿਸ ਕਰਨ ਕੀ ਤੂੰ ਲੈ ਲਿਆ,
ਓਏ ਆ ਦੇ ਯਾਰ,
ਆ ਲੈ, ਤੂੰ ਆ ਲੈ ਲਾ।
ਉਹਨੇ ਮੇਰੀ ਚੱਕੀ ਆ।
ਕੀ ਚੱਕੀ ਆ?
ਹਾਂ, ਮੈਨੂੰ ਵੀ ਦੇ ਦੋ।
ਸਵਾਦ ਹੀ ਬੜੀ ਆ। ਹੁਣ ਲੱਸੀ ਬਣਾਈ ਆ ਇਹ।
ਪਤਾ ਕੀ ਆ, ਖੋ ਮਾਈ ਜੀ ਨਾ ਕਰਿਆ ਕਰੋ।
ਇਹ ਆ
ਚਲੋ ਜੀ, ਅੱਜ ਅੱਠ ਸਤੰਬਰ ਆ, ਸ਼ਾਮ ਦਾ ਟਾਈਮ ਹੋ ਗਿਆ ਛੇ ਵੱਜ ਕੇ ਅਠੱਤੀ ਮਿੰਟ ਤੇ ਰੋਟੀਆਂ ਖਾ ਲਈਆਂ ਰੱਜੀ ਨੇ ਵੀ, ਮੈਂ ਵੀ ਤੇ ਜਸਕਰਨ ਨੇ ਵੀ, ਤੇ ਚੱਲ ਖਾ ਹੀ ਲੈਣੀ ਆ।
ਕਦੋਂ ਮੈਂ ਖਾਧੀਆਂ ਓਏ?
ਤੇ ਹੁਣ ਆਪਾਂ ਚੱਲਦੇ ਆਂ ਘਰੇ। ਬਹੁਤ ਮਜ਼ਾ ਆ ਗਿਆ। ਵਧੀਆ ਲੱਗਾ ਵਲੌਗ ਤੇ ਕਰ ਦਿਓ ਸ਼ੇਅਰ, ਲਾਈਕ, ਸਬਸਕ੍ਰਾਈਬ।
ਪੈਂਤੀ ਚਾਲੀ ਕਹਿ ਰੋਟੀਆਂ ਖਾ ਕੇ ਮਜ਼ਾ ਹੀ ਆਉਣਾ।
ਮਿਲਦੇ ਆ ਤੁਹਾਨੂੰ ਕੱਲ ਨੂੰ, ਬਾਏ ਬਾਏ।
ਉਹ ਤੁਹਾਡੇ
ਇੱਕ ਵਾਰੀ ਮੋਟਰ ਦਾ ਵਿਊ ਚੈੱਕ ਕਰ ਲਓ ਬਈ।
ਪੱਕ ਗਈ ਆ।
ਉਹ ਵੇਖ, ਇਹ ਨਾ ਅੱਗ ਹੀ ਨਹੀਂ ਬੱਚੀ ਤੇ।
ਵੇਖ ਲਓ ਗਾਇਸ, ਪੰਦਰਾਂ ਮਿੰਟ ਹੋ ਗਏ ਬੈਠੇ ਨੂੰ, ਇਹ ਛਾਬਾ ਹੀ ਮੁਕਾ ਗਏ
ਆਹੋ, ਪਕਾ ਪੱਕਦੀਆਂ ਹੀ ਨਹੀਂ ਪਈਆਂ ਰੋਟੀਆਂ।
ਆ। ਹੁਣ ਅੱਗ ਵੀ ਨਹੀਂ ਬਾਲਦੇ, ਇਹਨਾਂ ਨੂੰ ਚਾਹੀਦਾ ਅੱਗ ਬਾਲਣੀ। ਆਪ ਰੋਟੀਆਂ ਖਾ ਗਏ,
ਮੋਬਾਈਲ ਵਾਲਿਓ ਰੋਟੀਆਂ ਨਹੀਂ ਲੈਂਦੀਆਂ, ਗਿੱਲਾ ਬਾਲਣਾ, ਝੂਠ ਬੋਲਦੇ।
ਆਪ ਰੋਟੀਆਂ ਖਾ ਕੇ ਪੰਜ ਪੰਜ ਸੱਤ ਸੱਤ ਉੱਠ ਗਏ ਆ।
ਕੱਲ ਮੀਂਹ ਪੈ ਗਿਆ ਨਾ।